ਬੇਹੱਦ ਹੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। PU ਦੇ Students ਦੇ ਨਾਲ ਜੁੜੀ ਹੋਈ ਖਬਰ ਆ ਰਹੀ ਹੈ। ਤੜਕੇ ਵੱਡਾ ਹਾਦਸਾ ਵਾਪਰਿਆ ਹੈਗਾ। ਹਾਦਸੇ ਦੇ ਵਿੱਚ ਚਾਰ ਦੋਸਤ ਗੱਡੀ ਦੇ ਵਿੱਚ ਸਵਾਰ ਹੁੰਦੇ ਨੇ, ਜਿਸ ਦੇ ਵਿੱਚੋਂ ਦੀ ਤਿੰਨ Students ਦੀ ਮੌਤ ਹੋ ਗਈ ਹੈ। ਵੱਡੀ ਖਬਰ ਇਹ ਹੈ ਕਿ ਜਿਹੜੇ Students ਨੇ ਉਹਨਾਂ ਦੇ ਵਿੱਚ ਕੋਈ PhD ਕਰ ਰਿਹਾ ਸੀ, ਕੋਈ ਪੀਜੀਆਈ ਦੇ ਵਿੱਚ ਲੱਗਿਆ ਸੀ, ਕੋਈ ਇੰਡੀਪੈਂਡੈਂਟ ਜੌਬ ਕਰ ਰਿਹਾ ਸੀ ਤੇ ਵੱਡਾ ਜਿਹੜਾ ਭਾਣਾ ਹੈਗਾ ਇਹਨਾਂ ਦੇ ਨਾਲ ਵਾਪਰਿਆ ਹੈਗਾ, ਜੋ ਕਿ ਦੱਸਿਆ ਜਾ ਰਿਹਾ ਕਿ PU ਦੇ ਸਟੂਡੈਂਟ ਸੀਗੇ। ਅਜਿਹੇ ਦੇ ਵਿੱਚ ਇੱਕ ਦੀ ਹਾਲਤ ਬੇਹੱਦ ਨਾਜ਼ੁਕ ਬਣੀ ਹੋਈ ਹੈ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਤਾਂ ਵੱਡੀ ਖਬਰ ਆ ਰਹੀ ਹੈ ਮੋਹਾਲੀ ਤੋਂ। ਮੋਹਾਲੀ ਦੇ ਸਿਸਵਾ ਰੋਡ ਤੇ ਦੱਸਿਆ ਜਾ ਰਿਹਾ ਹੈ ਕਿ ਇਹ ਵੱਡਾ ਹਾਦਸਾ ਅੱਜ ਤੜਕੇ ਵਾਪਰਿਆ, ਜਿਸ ਦੇ ਵਿੱਚ ਤਿੰਨ ਵਿਦਿਆਰਥੀਆਂ ਦੀਆਂ ਮੌਤਾਂ ਹੋਈਆਂ ਨੇ। ਸ਼ੁਭਮ ਜਟਵਾਲ, ਜੋ ਕਿ PhD forensic science ਦਾ ਸਟੂਡੈਂਟ ਸੀ, ਪੰਜਾਬ ਯੂਨੀਵਰਸਿਟੀ ਤੋਂ ਕਰ ਰਿਹਾ ਸੀ। ਅਜਿਹੇ ਦੇ ਵਿੱਚ ਰੈਜ਼ੀਡੈਂਟ ਦੱਸਿਆ ਜਾ ਰਿਹਾ ਬੀ ਐਚ ਤਿੰਨ ਦਾ। ਇਸੇ ਦੇ ਨਾਲ ਦੱਸਿਆ ਜਾ ਰਿਹਾ ਹੈ ਕਿ ਚਾਰ ਸਟੂਡੈਂਟ ਜਿਹੜੇ ਕਿ ਕਾਰ ਦੇ ਵਿੱਚ ਸਵਾਰ ਹੁੰਦੇ ਨੇ, ਜਿਸ ਦੇ ਵਿੱਚ ਇੱਕ ਦੀ ਹਾਲਤ ਜੋ ਹੈ ਗੰਭੀਰ ਹੈਗੀ, ਜਿਸ ਦੀ ਕਿ ਹਸਪਤਾਲ ਦੇ ਵਿੱਚ ਇਲਾਜ ਜੋ ਹੈ ਉਸ ਦਾ ਕੀਤਾ ਜਾ ਰਿਹਾ, ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ, ਜਿਸ ਦਾ ਨਾਮ ਮਾਨਵਿੰਦਰਾ ਦੱਸਿਆ ਜਾ ਰਿਹਾ, ਜੋ ਕਿ ਰਿਸਰਚ ਸਕਾਲਰ ਸੀ ਫੋਰੈਂਸਿਕ ਸਾਇੰਸ ਦਾ PU ਦੇ ਵਿੱਚ। ਉੱਥੇ ਹੀ ਜਿਹੜੇ ਹੋਰ ਇਸ ਦੇ ਵਿੱਚ ਦੋ ਮੌਤਾਂ ਹੋਈਆਂ ਨੇ, ਉਸ ਦੇ ਵਿੱਚੋਂ ਦੀ ਦੱਸਿਆ ਜਾ ਰਿਹਾ ਰੁਬੀਨਾ ਅਤੇ ਜੋ ਕਿ ਇੰਡੀਪੈਂਡੈਂਟਲੀ ਕੰਮ ਕਰਦੀ ਸੀ, ਸੌਰਵ ਪਾਂਡੇ, ਜੋ ਕਿ PU ਦਾ ਜੋ ਹੈ ਸਟੂਡੈਂਟ ਰਿਹਾ ਹੈ, ਜੋ ਕਿ ਹਿਊਮਨ ਜੀਨੋਮ ਡਿਪਾਰਟਮੈਂਟ ਦੇ ਵਿੱਚ ਪੜ੍ਹ ਰਿਹਾ ਸੀ, ਜੋ ਕਿ ਗ੍ਰੈਜੂਏਟ ਹੋਇਆ ਸੀ ਦੋ ਹਜ਼ਾਰ ਤੇਈ ਦੇ ਵਿੱਚ। ਇਹ ਐਸੋਸੀਏਟਿਡ ਸੀਗਾ ਪੀਜੀਆਈ ਤੋਂ। ਤਾਂ ਇਸ ਦੇ ਵਿੱਚ ਦੱਸਿਆ ਜਾ ਰਿਹਾ ਕਿ ਇਹਨਾਂ ਦੀ ਜੋ ਡੈੱਡ ਬਾਡੀ ਹੈਗੀ ਮੋਰਚਰੀ ਦੇ ਵਿੱਚ ਫੇਸ ਛੇ ਦੇ ਵਿੱਚ ਹਸਪਤਾਲ ਦੇ ਵਿੱਚ ਰਖਵਾਈਆਂ ਗਈਆਂ ਨੇ। ਅਜਿਹੇ ਦੇ ਵਿੱਚ ਵਾਰਡਨ ਜੋ ਹੈ ਉਸ ਦੇ ਵੱਲੋਂ ਜਾਣਕਾਰੀ ਪਹਿਲਾਂ ਹੀ ਪਰਿਵਾਰਕ ਮੈਂਬਰਾਂ ਨੂੰ ਜੋ ਹੈ ਦੇ ਦਿੱਤੀ ਗਈ ਹੈਗੀ। ਹਾਲਾਂਕਿ ਇਸ ਦੇ ਵਿੱਚ ਹੋਰ ਵੀ ਜਿਹੜੀ ਜਾਣਕਾਰੀ ਹੈ ਉਹ ਦੇਣ ਦੀ ਜੋ ਗੱਲ ਹੈਗੀ ਦੱਸੀ ਜਾ ਰਹੀ ਹੈ। ਤਾਂ ਮ੍ਰਿਤਕਾਂ ਦੀ ਪਹਿਚਾਣ ਸ਼ੁਭਮ ਜਟਵਾਲ, ਰੁਬੀਨਾ, ਸੌਰਵ ਪਾਂਡੇ ਵਜੋਂ ਹੋਈ ਹੈ, ਜਦੋਂ ਕਿ ਮਾਨਵਿੰਦਰ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਇਆ। ਤਾਂ ਵੱਡਾ ਸੜਕ ਹਾਦਸਾ ਵਾਪਰਿਆ ਹੈਗਾ। ਦੱਸਿਆ ਜਾ ਰਿਹਾ ਹੈ ਕਿ ਜੋ ਇਹ ਸੜਕ ਹਾਦਸਾ ਹੋਇਆ ਹੈ, ਇਹ ਅਣਪਛਾਤੇ ਵਾਹਨ ਦੇ ਵੱਲੋਂ ਟੱਕਰ ਮਾਰੀ ਗਈ। ਟੱਕਰ ਇੰਨੀ ਕੁ ਭਿਆਨਕ ਸੀ ਕਿ ਪਰਖੱਚੇ ਜਿਹੜੇ ਆ ਉਹ ਗੱਡੀ ਦੇ ਉੱਡ ਚੁੱਕੇ ਨੇ। ਤੁਹਾਡੀ ਸਕਰੀਨ ਤੇ ਤਸਵੀਰਾਂ ਦਿਖਾ ਰਿਹਾ, ਇਹ ਉਹੀ ਗੱਡੀ ਹੈ ਜਿਸ ਦੇ ਵਿੱਚ ਨੌਜਵਾਨ ਜਿਹੜੇ ਨੇ, ਪੰਜਾਬ ਯੂਨੀਵਰਸਿਟੀ ਦੇ ਸਟੂਡੈਂਟ ਜਿਹੜੇ ਨੇ, ਉਹ ਸਵਾਰ ਹੁੰਦੇ ਨੇ। ਤੜਕੇ ਇੱਕ ਘਟਨਾ ਵਾਪਰੀ ਹੈਗੀ, ਮੋਹਾਲੀ ਦੇ ਸਿਸਵਾ ਰੋਡ ਦੀ ਦੱਸੀ ਜਾ ਰਹੀ ਹੈਗੀ ਆ। ਤਾਂ ਜਿਸ ਤਰੀਕੇ ਦੇ ਨਾਲ ਗੱਡੀ ਪੂਰੀ ਤਰੀਕੇ ਦੇ ਨਾਲ ਨੁਕਸਾਨੀ ਗਈ ਹੈ, ਤਾਂ ਇਸ ਦੇ ਨਾਲ ਅੰਦੇਸ਼ਾ ਸਾਫ਼-ਸਾਫ਼ ਲਗਾਇਆ ਜਾ ਸਕਦਾ ਹੈਗਾ ਕਿ ਕਿੰਨੀ ਕੁ ਭਿਆਨਕ ਟੱਕਰ ਹੋਈ ਹੋਵੇਗੀ, ਜਿਸ ਦੇ ਕਾਰਨ ਮੌਕੇ ਤੇ ਹੀ ਜਿਹੜੇ ਸਟੂਡੈਂਟਸ ਨੇ ਉਹਨਾਂ ਦੀ ਮੌਤ ਹੋਈ ਹੈ। ਤਾਂ ਇਸ ਗੱਡੀ ਦੇ ਵਿੱਚ ਜੋ ਵੀ ਮੌਜੂਦ ਹੋਵੇਗਾ ਤਾਂ ਉਸ ਦੀ ਹਾਲਤ ਕੀ ਹੋਈ ਹੋਵੇਗੀ, ਇਸ ਦਾ ਅੰਦੇਸ਼ਾ ਹਰ ਕੋਈ ਲਗਾ ਸਕਦਾ ਹੈ, ਕਿਉਂਕਿ ਗੱਡੀ ਦਾ ਕੋਈ ਵੀ ਹਿੱਸਾ ਪਤਾ ਨਹੀਂ ਲੱਗ ਰਿਹਾ ਕਿਹੜਾ ਹਿੱਸਾ ਕਿਹੜੇ ਪਾਸੇ ਦਾ ਹੈਗਾ। ਪੂਰੀ ਤਰੀਕੇ ਦੇ ਨਾਲ ਗੱਡੀ ਜਿਹੜੀ ਹੈਗੀ ਨੁਕਸਾਨੀ ਗਈ ਹੈ। ਹਾਲਾਂਕਿ ਇਸ ਦੇ ਵਿੱਚ ਉਹਨਾਂ ਦੀ ਤਫਤੀਸ਼ ਜਿਹੜੀ ਆ ਕੀਤੀ ਜਾ ਰਹੀ ਹੈ ਜਿਨ੍ਹਾਂ ਦੇ ਵੱਲੋਂ ਇਹ ਟੱਕਰ ਮਾਰੀ ਗਈ ਹੈ। ਤਾਂ ਤੜਕੇ ਇਹ ਹਾਦਸਾ ਵਾਪਰਿਆ ਹੈਗਾ। ਸਵੇਰ ਤੱਕ ਜਦੋਂ ਤੁਸੀਂ ਮੌਕੇ ਤੇ ਸ਼ਾਇਦ ਲੰਘੇ ਵੀ ਹੋਵੋਗੇ ਤਾਂ ਤੁਹਾਡੇ ਜੋ ਹੈ ਤੁਹਾਡੀ ਨਿਗਾਹ ਦੇ ਵਿੱਚ ਇਹ ਤਸਵੀਰਾਂ ਵੀ ਜ਼ਰੂਰ ਆਈਆਂ ਹੋਣਗੀਆਂ, ਕਿਉਂਕਿ ਗੱਡੀ ਹਾਲੇ ਵੀ ਉੱਥੇ ਖੜੀ ਹੈਗੀ। ਹਾਲਾਂਕਿ ਇਸ ਦੇ ਵਿੱਚ ਜਿਹੜੇ ਅਣਪਛਾਤੇ ਵਾਹਨ ਦੇ ਵਿੱਚ ਜਿਹੜੇ ਚਾਲਕ ਸਵਾਰ ਸੀ, ਉਹਨਾਂ ਦੀ ਪਛਾਣ ਜਿਹੜੀ ਹੈਗੀ ਕੀਤੀ ਜਾ ਰਹੀ ਹੈ, ਸੀਸੀਟੀਵੀ ਖੰਗਾਲੇ ਜਾ ਰਹੇ ਨੇ ਤਾਂ ਜੋ ਉਹਨਾਂ ਬਾਰੇ ਪਤਾ ਲਗਾਇਆ ਜਾ ਸਕੇ। ਤਾਂ ਬੇਹੱਦ ਮੰਦਭਾਗੀ ਖਬਰ ਵਾਪਰੀ ਹੈ PU ਦੇ Students ਦੇ ਨਾਲ। ਸਾਡੇ ਨਾਲ ਵਿਸਥਾਰਪੂਰਵਕ ਜਾਣਕਾਰੀ ਸਾਂਝੀ ਕਰਨ ਦੇ ਲਈ ਸਾਡੇ ਨਾਲ ਸਾਡੇ ਸਹਿਯੋਗੀ ਪਰਵਿੰਦਰ ਕੁਮਾਰ ਜੁੜ ਗਏ ਨੇ। ਜਾਣਕਾਰੀ ਲੈਂਦੇ ਆ ਜੀ। ਪਰਵਿੰਦਰ, ਕੀ ਕੋਈ ਜਾਣਕਾਰੀ ਹੈ?
ਸੋ ਕੀ ਕੀ ਨਾਮ ਆ ਕਵਿਤਾ, ਬੇਹੱਦ ਇਹ ਮੰਦਭਾਗਾ ਹਾਦਸਾ ਜਿਹੜਾ ਕਿ ਮੋਹਾਲੀ ਦੇ ਵਿੱਚ ਹੋਇਆ, ਪੰਜਾਬ ਯੂਨੀਵਰਸਿਟੀ ਦੇ ਜਿਹੜੇ ਕਿ ਨੇੜੇ ਜਿਹੜੇ ਕਿ ਹਾਦਸਾ ਵਾਪਰਨ ਦੀ ਖਬਰ ਨਿਕਲ ਕੇ ਸਾਹਮਣੇ ਆ ਰਹੀ, ਜਿਸ ਦੇ ਵਿੱਚ ਤਿੰਨ ਵਿਦਿਆਰਥੀ ਜਿਹੜੇ ਦੱਸੇ ਜਾ ਰਹੇ ਨੇ ਕਿ ਉਹ ਆਪਣੀ ਜਿਹੜੀ ਕਿ ਜਾਨ ਗਵਾ ਚੁੱਕੇ ਹੈਗੇ ਨੇ।
ਜੀ
ਮ੍ਰਿਤਕਾਂ ਦੇ ਵਿੱਚ ਜੋ ਹੁਣ ਤੱਕ ਦੀ ਇਨਫੋਰਮੇਸ਼ਨ ਨਿਕਲ ਕੇ ਸਾਹਮਣੇ ਆਈ, ਉਸ ਦੇ ਵਿੱਚ ਸ਼ੁਭਮ ਜਟਵਾਲ ਸ਼ਾਮਲ ਹੈਗਾ ਆ, ਰੂਬੀਨਾ ਸ਼ਾਮਲ ਹੈਗੀ ਆ, ਸੌਰਵ ਪਾਂਡੇ, ਇਹ ਜਿਹੜੇ ਕਿ ਮ੍ਰਿਤਕ ਹੈਗੇ ਨੇ ਹਾਦਸੇ ਦੇ ਵਿੱਚ ਜਿਨ੍ਹਾਂ ਦੀ ਮੌਤ ਹੋਈ ਹੈ, ਅਸੀਂ ਉਹਨਾਂ ਦੇ ਨਾਮਾਂ ਦਾ ਜ਼ਿਕਰ ਕੀਤਾ। ਤੇ ਇੱਕ ਹੋਰ ਜਿਹੜਾ ਸ਼ਖਸ ਹੈ ਮਾਨਵਿੰਦਰ, ਜਿਹੜਾ ਨਾਮ ਦੱਸਿਆ ਜਾ ਰਿਹਾ, ਉਹ ਗੰਭੀਰ ਜ਼ਖਮੀ ਹੋਇਆ ਹੈ, ਜਿਸ ਨੂੰ ਹਸਪਤਾਲ ਦੇ ਵਿੱਚ ਇਲਾਜ ਲਈ ਭਰਤੀ ਕਰਵਾਇਆ ਗਿਆ।
ਜੀ
ਸੋ ਹੁਣ ਤੱਕ ਦੀ ਇਨਫੋਰਮੇਸ਼ਨ ਦੇ ਵਿੱਚ ਇਹੀ ਜਾਣਕਾਰੀ ਮਿਲੀ ਹੈ ਕਿ ਅਣਪਛਾਤੇ ਵਾਹਨ ਦੇ ਵੱਲੋਂ ਕਾਰ ਨੂੰ ਕਾਫੀ ਜ਼ੋਰਦਾਰ ਟੱਕਰ ਮਾਰੀ ਜਾਂਦੀ ਹੈ। ਹਾਦਸਾ ਬਹੁਤ ਜ਼ਿਆਦਾ ਭਿਆਨਕ ਸੀ ਕਿ ਕਾਰ ਦੇ ਪਰਖੱਚੇ ਤੱਕ ਉੱਡ ਜਾਂਦੇ ਨੇ ਤੇ ਕਾਰ 'ਚ ਸਵਾਰ ਜਿਹੜੇ ਕਿ ਵਿਦਿਆਰਥੀ ਨੂੰ ਆਪਣੀ ਜਾਨ ਗਵਾਉਣੀ ਪੈਂਦੀ ਹੈ। ਉਧਰ ਜਿਵੇਂ ਹੀ ਇਸ ਖਬਰ ਦੇ ਬਾਰੇ ਪਤਾ ਲੱਗਦਾ ਤਾਂ ਮੌਕੇ ਦੇ ਉੱਪਰ ਪੁਲਿਸ ਪਹੁੰਚਦੀ ਹੈ, ਤਾਂ ਜਿਹੜਾ ਕੀ ਹੈ ਮ੍ਰਿਤਕਾਂ ਦੀ ਜਿਹੜੀ ਕਿ ਲਾਸ਼ਾਂ ਹੈਗੀਆਂ ਨੇ ਉਹਨਾਂ ਨੂੰ ਹਸਪਤਾਲ ਦੇ ਵਿੱਚ ਪਹੁੰਚਾਇਆ ਗਿਆ ਤੇ ਨਾਲ ਹੀ ਹੁਣ ਜਿਹੜਾ ਕੀ ਹੈ ਅਣਪਛਾਤੇ ਵਾਹਨ ਦੇ ਵੱਲੋਂ ਇਹ ਹਾਦਸੇ ਨੂੰ ਅੰਜਾਮ ਦਿੱਤਾ ਗਿਆ, ਉਸ ਦੀ ਭਾਲ ਕੀਤੀ ਜਾ ਰਹੀ ਹੈ।
ਜੀ, ਇਸ ਦੇ ਵਿੱਚ ਜਿਹੜੇ Students ਨੇ ਦੱਸਿਆ ਜਾ ਰਿਹਾ ਕਿ PhD ਕਰ ਰਹੇ ਸੀ, ਸਕਾਲਰ ਸੀਗੇ, ਅਜਿਹੇ ਦੇ ਵਿੱਚ ਵੱਡਾ ਘਾਟਾ ਜਿਹੜਾ ਹੈਗਾ ਪਿਆ ਹੈਗਾ, ਕਿਉਂਕਿ ਤਿੰਨ Students ਦੀ ਮੌਤ ਹੋਈ ਹੈ ਜੋ ਕਿ PhD ਦੇ ਸਟੂਡੈਂਟ ਸੀਗੇ।
ਬਾਕੀ ਕਵਿਤਾ ਸਹੀ ਹੈ ਜੋ ਜਿਸ ਤਰ੍ਹਾਂ ਦੇ ਨਾਲ ਆਪਾਂ ਇਨਫੋਰਮੇਸ਼ਨ ਸਾਂਝੀ ਕਰ ਰਹੇ ਹੈਗੇ ਕਿ ਜਿਹੜੇ ਵਿਦਿਆਰਥੀ ਸਨ ਉਹ PhD ਕਰ ਰਹੇ ਸਨ ਅਤੇ ਉਹਨਾਂ ਦੇ ਵੱਲੋਂ ਹਾਲੇ ਜਿਹੜਾ ਕਿ ਆਪਣੇ ਭਵਿੱਖ ਦੀ ਸ਼ੁਰੂਆਤ ਕਰਨੀ ਸੀ, ਪਰ ਨਵਾਂ ਜਿਹੜਾ ਕੀ ਹੈ ਭਵਿੱਖ ਸ਼ੁਰੂ ਹੋਣ ਤੋਂ ਪਹਿਲਾਂ ਹੀ ਉਹ ਜਿਹੜਾ ਕਿ ਇਸ ਦੁਨੀਆ ਤੋਂ ਅਲਵਿਦਾ ਹੋ ਆ ਚੁੱਕੇ ਹੈਗੇ ਨੇ।
ਜੀ
ਸੋ ਜਾਣਕਾਰੀ ਇਹ ਵੀ ਨਿਕਲ ਕੇ ਆਈ ਕਿ ਪੰਜਾਬ ਯੂਨੀਵਰਸਿਟੀ ਦੇ ਵਿੱਚ ਉਹ ਫੋਰੈਂਸਿਕ ਸਾਇੰਸ ਦੇ ਵਿੱਚ PhD ਕਰ ਰਹੇ ਸਨ ਅਤੇ ਬੀ ਐਚ ਤਿੰਨ ਦੇ ਇਹ ਵਸਨੀਕ ਦੱਸੇ ਜਾ ਰਹੇ ਸਨ।
ਜੀ ਹੂੰ
ਫਿਲਹਾਲ ਜਿਹੜਾ ਕਿ ਹੁਣ ਇਹ ਮੰਦਭਾਗਾ ਹਾਦਸਾ ਹੋਇਆ ਤਾਂ ਤਿੰਨਾਂ ਵਿਦਿਆਰਥੀਆਂ ਦੇ ਘਰਾਂ ਦੇ ਵਿੱਚ ਇਸ ਸਮੇਂ ਮਾਤਮ ਦਾ ਮਾਹੌਲ ਹੈ ਅਤੇ ਜਿਹੜੇ ਕੀ ਹੈ ਪਰਿਵਾਰ ਗਹਿਰੇ ਸਦਮੇ ਦੇ ਵਿੱਚ ਹੈ, ਕਿਉਂਕਿ ਚੜ੍ਹੀ ਜਵਾਨੀ ਇਸ ਤਰ੍ਹਾਂ ਦੇ ਨਾਲ ਨੌਜਵਾਨ ਬੱਚਿਆਂ ਦਾ ਇਸ ਦੁਨੀਆ ਤੋਂ ਰੁਖਸਤ ਹੋ ਜਾਣਾ ਪਰਿਵਾਰ ਦੇ ਲਈ ਇੱਕ ਬਹੁਤ ਵੱਡਾ ਘਾਟਾ ਹੈ।
ਜੀ ਧੰਨਵਾਦ। ਆਏ ਸੀ ਸਾਡੇ ਨਾਲ ਸਾਡੇ ਸਹਿਯੋਗੀ ਪਰਵਿੰਦਰ ਕੁਮਾਰ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਹੈਗੀ। ਤੇ ਵਾਕਈ ਜੇਕਰ ਗੱਲ ਕੀਤੀ ਜਾਵੇ ਤਾਂ ਬਹੁਤ ਮੰਦਭਾਗੀ ਖਬਰ ਹੈਗੀ। ਪਰਿਵਾਰ ਦੀ ਗੱਲ ਕਰ ਲਈਏ ਤਾਂ ਮਾਤਮ ਜਿਹੜਾ ਪਰਿਵਾਰ ਦੇ ਵਿੱਚ ਦੇਖਣ ਨੂੰ ਮਿਲ ਰਿਹਾ, ਕਿਉਂਕਿ ਜੋ ਇਸ ਦੇ ਵਿੱਚ ਨੌਜਵਾਨਾਂ ਦੀ ਮੌਤ ਹੋਈ ਹੈ, ਜੋ ਕਿ ਸਕਾਲਰ ਸੀਗੇ, ਜੋ ਕਿ PhD ਕਰ ਰਹੇ ਸੀ, ਅਜਿਹੇ ਦੇ ਵਿੱਚ ਉਹਨਾਂ ਦੀ ਉਮਰ ਦਾ ਜਿਹੜਾ ਅਨੁਮਾਨ ਲਗਾਇਆ ਜਾਵੇ ਤਾਂ ਪੱਚੀ ਤੋਂ ਅਠਾਈ ਉਨੱਤੀ ਸਾਲ ਦੀ ਉਮਰ ਦੇ ਵਿੱਚ ਹੋਣਗੇ, ਜਿਨ੍ਹਾਂ ਦੇ ਵੱਲੋਂ ਹਾਲੇ ਤਾਂ ਆਪਣੇ ਕਰੀਅਰ ਦੀ ਜਿਹੜੀ ਹੈਗੀ ਸ਼ੁਰੂਆਤ ਕੀਤੀ ਜਾ ਰਹੀ ਸੀ, ਸਟੱਡੀ ਕਰ ਰਹੇ ਸੀ, ਪੜ੍ਹਾਈ ਕਰ ਰਹੇ ਸੀ PU ਤੋਂ। ਅਜਿਹੇ ਦੇ ਵਿੱਚ ਵੱਡਾ ਘਾਟਾ ਪਿਆ ਹੈਗਾ ਪਰਿਵਾਰ ਨੂੰ ਵੀ, ਜੋ ਕਦੀ ਪੂਰਾ ਨਹੀਂ ਹੋ ਸਕਦਾ। ਹਾਲਾਂਕਿ ਤੜਕੇ ਇਹ ਹਾਦਸਾ ਵਾਪਰਿਆ ਹੈਗਾ। ਤੜਕੇ ਹਾਦਸਾ ਵਾਪਰਨ ਦਾ ਵੱਡਾ ਕਾਰਨ ਇਹ ਵੀ ਹੁੰਦਾ ਕਿ ਤੜਕੇ ਰਸ਼ ਜੋ ਹੈ ਘੱਟ ਦੇਖਣ ਨੂੰ ਮਿਲਦਾ ਹੈ ਸੜਕਾਂ ਤੇ, ਅਜਿਹੇ ਦੇ ਵਿੱਚ ਹਾਈ ਸਪੀਡ ਤੇ ਜਿਹੜੇ ਵਾਹਨ ਚਾਲਕ ਨੇ ਉਹ ਗੱਡੀ ਚਲਾਉਂਦੇ ਨੇ। ਤਾਂ ਹੁਣ ਇੱਥੇ ਮੈਟਰ ਕੀ ਹੋਇਆ ਉਹ ਵੀ ਜਾਣਨਾ ਜ਼ਰੂਰੀ ਹੈਗਾ, ਕਿਉਂਕਿ ਪੁਲਿਸ ਦੇ ਵੱਲੋਂ ਜ਼ਰੂਰ ਇਸ ਦੇ ਵਿੱਚ ਪੁੱਛ ਪੜਤਾਲ ਕੀਤੀ ਜਾ ਰਹੀ ਹੈਗੀ ਕਿ ਆਖਰ ਗਲਤੀ ਕਿਸ ਦੀ ਹੈਗੀ ਤੇ ਜਿਹੜਾ ਅਣਪਛਾਤਾ ਵਾਹਨ ਜਿਸ ਦੇ ਵੱਲੋਂ ਟੱਕਰ ਮਾਰੀ ਗਈ ਹੈ, ਟੱਕਰ ਇੰਨੀ ਬੁਰੀ ਤਰੀਕੇ ਨਾਲ ਮਾਰੀ ਗਈ ਹੈਗੀ ਆ ਕਿ ਜੋ ਗੱਡੀ ਹੈ ਉਸ ਦੇ ਪਰਖੱਚੇ ਉੱਡ ਚੁੱਕੇ ਨੇ, ਪੂਰੀ ਤਰੀਕੇ ਦੇ ਨਾਲ ਗੱਡੀ ਨੁਕਸਾਨੀ ਗਈ ਹੈ। ਤੁਹਾਡੀ ਸਕਰੀਨ ਤੇ ਤਸਵੀਰਾਂ ਦਿਖਾ ਰਿਹਾ, ਅੰਦਾਜ਼ਾ ਸਾਫ਼ ਲਗਾਇਆ ਜਾ ਸਕਦਾ ਹੈ ਕਿ ਇਸ ਦੇ ਵਿੱਚ ਜੋ ਵੀ ਸ਼ਖਸ ਹੋਵੇਗਾ ਉਸ ਦੀ ਹਾਲਤ ਕੀ ਹੋਈ ਹੋਵੇਗੀ। ਹਾਲਾਂਕਿ ਗਣੀਮਤ ਇਹ ਰਹੀ ਹੈ ਕਿ ਇੱਕ ਵਿਦਿਆਰਥੀ ਦੀ ਜੋ ਹੈ ਜੋ ਸਹੀ ਸਲਾਮਤ ਹੈ, ਹਾਲਾਂਕਿ ਜ਼ਖਮੀ ਜ਼ਰੂਰ ਹੈ, ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਹੁਣ ਦੇਖਣਾ ਹੋਵੇਗਾ ਇਸ ਮਾਮਲੇ ਦੇ ਵਿੱਚ ਹੁਣ ਆਖਰ ਅਣਪਛਾਤਾ ਵਾਹਨ ਜਿਹੜਾ ਹੈਗਾ ਜਿਸ ਦੇ ਵੱਲੋਂ ਟੱਕਰ ਮਾਰੀ ਗਈ ਹੈ ਉਸ ਨੂੰ ਕਦੋਂ ਤੱਕ ਕਾਬੂ ਕੀਤਾ ਜਾਂਦਾ ਹੈ, ਪੁਲਿਸ ਦੇ ਵੱਲੋਂ ਕੀ ਖੁਲਾਸੇ ਕੀਤੇ ਜਾਂਦੇ ਨੇ, ਗਲਤੀ ਕਿਸ ਦੀ ਸੀ, ਕਿਸ ਦੇ ਵੱਲੋਂ ਅਣਗਹਿਲੀ ਜਿਹੜੀ ਹੈਗੀ ਆ ਵਰਤੀ ਗਈ ਹੈਗੀ, ਜਿਸ ਦੇ ਕਾਰਨ ਇਹ ਵੱਡਾ ਕਦੇ ਵੀ ਪੂਰਾ ਨਾ ਹੋਣ ਵਾਲਾ ਘਾਟਾ ਵਾਪਰਿਆ ਹੈ।